ਲਾਈਟ ਦਾ ਵੀ ਕੋਈ ਪਤਾ ਨਹੀਂ ਕਦੋਂ ਛੱਡ ਦੂਗਾ।
ਉਹ ਹਾਂ ਬਈ ਗੀਤਕਾਰਾ, ਕੀ ਹਾਲ ਚਾਲ ਆ?
ਓਏ ਆ ਜਾ ਆ ਜਾ, ਵਧੀਆ ਵਧੀਆ ਤਰਲੋਕ ਆ ਜਾ। ਹੋਰ ਠੀਕ ਆ।
ਹੋਰ ਠੀਕ ਠਾਕ ਆ?
ਓ ਯਾਰ ਲਾਈਟ ਜੀ ਡੀਕਦੇ ਆ ਯਾਰ, ਪਾਣੀ ਕੋਰ ਭਿਓਵਾਂਗੇ, ਕਣਕ ਨੂੰ ਲਾਵਾਂਗੇ ਪਾਣੀ।
ਅੱਛਾ, ਠੀਕ ਆ ਠੀਕ ਆ, ਬਾ ਵਧੀਆ ਵਧੀਆ।
ਹੋਰ ਸੁਣਾ ਕੀ ਕਰਦਾ ਫਿਰਦਾ?
ਤੂੰ ਦੱਸ ਕਿਵੇਂ ਚੱਲਦੀ ਤੇਰੀ ਗੀਤਕਾਰੀ?
ਬਸ ਠੀਕ ਆ ਯਾਰ।
ਯਾਰ ਮੈਂ ਤੇਰੇ ਤੋਂ ਅੱਜ ਇੱਕ ਗੱਲ ਪੁੱਛਣੀ ਸੀਗੀ।
ਪੁੱਛ
ਜਿਹੜਾ ਇੱਕ ਗੀਤ ਹੁੰਦਾ ਉਹਦੇ ਯੋਗਦਾਨ ਕਿਹਦਾ ਹੁੰਦਾ ਜ਼ਿਆਦੇ, ਕਲਾਕਾਰ ਦਾ ਹੁੰਦਾ ਜਾਂ ਗੀਤਕਾਰ ਦਾ ਹੁੰਦਾ?
ਲੈ ਵੀ ਫਿਰ ਹੁਣ ਮੈਂ ਤੈਨੂੰ ਨਾ ਸਾਰੀ ਗੱਲ ਦੱਸਦਾ।
ਹਾਂ।
ਤੂੰ ਇੱਕ ਮੈਂ ਨਾ ਦੱਸਦਾ ਨੂੰ ਇੱਕ ਗਰੀਬ ਗੀਤਕਾਰ ਦੀ ਤੈਨੂੰ ਕਹਾਣੀ ਦੱਸਦਾ, ਤੂੰ ਚੱਲ ਮੇਰੇ ਦੀ ਲਾ ਲਾ।
ਅੱਛਾ, ਠੀਕ ਆ।
ਇੱਕ ਗਰੀਬ ਜਿਹੜਾ ਗੀਤਕਾਰ ਆ ਨਾ, ਉਹ ਉਹਨਾਂ ਪੜਾਵਾਂ ਦੇ ਵਿੱਚੋਂ ਲੰਘਦਾ ਬਈ ਹਰ ਜਿਹੜੇ ਸਮਾਜ ਦੀਆਂ ਉਹਦੇ ਵਿੱਚ ਬੁਰਾਈਆਂ, ਉਹਦੇ ਵਿੱਚ ਸਮਾਜ ਦੀਆਂ ਚੰਗਿਆਈਆਂ, ਉਹਨੂੰ ਪਰਖ ਹੁੰਦੀ ਆ।
ਹਾਂ। ਹੂੰ।
ਉਹ ਗਰਾਊਂਡ ਲੈਵਲ ਤੇ ਜਿਹੜਾ ਇਹਨਾਂ ਵਿੱਚ ਸੁਲਝਿਆ ਹੁੰਦਾ, ਉਹ ਗੀਤ ਨੂੰ ਜਿਹੜੇ ਸਮਾਜ ਦੀਆਂ ਬੁਰਾਈਆਂ ਚੰਗਾਈਆਂ ਨਾ ਗੀਤ ਦੇ ਵਿੱਚ ਅੱਖਰਾਂ ਨਾਲ ਪਰੋ ਦਿੰਦਾ, ਇੱਕ ਗੀਤ ਤਿਆਰ ਕਰ ਦਿੰਦਾ।
ਹਾਂ। ਹੂੰ। ਹਾਂ। ਹਾਂ ਬਈ।
ਉਹਦੇ ਵਿੱਚੋਂ ਉਹਦੇ ਜਜ਼ਬਾਤ, ਦਿਲ ਦੇ ਅਰਮਾਨ ਉਹਦੇ ਵਿੱਚ ਪਰੋਏ ਹੁੰਦੇ ਆ।
ਹੂੰ। ਹਾਂ।
ਜਦੋਂ ਉੱਥੇ ਇੱਕ ਕਲਾਕਾਰ ਇਹ ਕਹਿ ਕੇ ਲੱਤ ਮਾਰਦੇ ਨਾ ਬਾਈ ਯਾਰ ਕੋਈ ਤਰਜ਼ ਨਹੀਂ ਬਣਦੀ, ਤੇ ਸਾਲਾ ਬਹੁਤ ਦੁੱਖ ਹੁੰਦਾ।
ਹਾਂ। ਅੱਛਾ।
ਤੇ ਜਦੋਂ ਗਾਣਾ ਹਿੱਟ ਹੋ ਜੇ, ਜਿੱਥੇ ਤਾਂ ਗੀਤਕਾਰ ਦਾ ਅੱਸੀ ਪਰਸੈਂਟ ਯੋਗਦਾਨ ਹੁੰਦਾ ਨਾ, ਵੀਹ ਪਰਸੈਂਟ ਉਹਨੂੰ ਆਵਾਜ਼ ਦੇਣ ਵਾਲੇ ਕਲਾਕਾਰ ਦਾ ਹੁੰਦਾ।
ਹਾਂ। ਹਾਂ।
ਉੱਥੇ ਪਤਾ ਕੀ ਕਹਿ ਦਿੰਦੇ ਆ, ਇਹ ਤਾਂ ਕਲਾਕਾਰ ਫਲਾਨੇ ਦੇ ਨਾਂ ਤੇ ਚੱਲ ਗਿਆ ਗੀਤ।
ਹਾਂ। ਹਾਂ।
ਜਿੰਨੇ ਗੀਤ ਚੱਲੇ ਆ, ਮੈਨੂੰ ਦੱਸ ਵੀ ਆਪਾਂ ਜਾਣਦੇ ਆ ਯਾਰ, ਗੁਲਾਬ ਸਿੱਧੂ ਚੱਲ ਗਿਆ ਯਾਰ, ਕੋਈ ਮਤਲਬ ਹੋਰ ਕਲਾਕਾਰ ਦਾ ਨਾਂ ਆਰਨੈਤ ਚੱਲ ਗਿਆ, ਤੇ ਮਾਨ ਕਰੋਲਾ ਵਾਲਾ ਮਾਨ ਚੱਲ ਗਿਆ।
ਹਾਂ। ਹਾਂ। ਹਾਂ।
ਪਰ ਯਾਰ ਜਿਹੜੇ ਉਹਨਾਂ ਨੂੰ ਗੀਤ ਦਿੰਦੇ ਆ ਨਾ ਲਿਖ ਕੇ, ਅਸਲੀ ਤਾਂ ਉਹ ਚੱਲੇ ਆ।
ਹੂੰ। ਹਾਂ। ਹਾਂ, ਉਹਨਾਂ ਨੂੰ ਬਾਈ ਕੋਈ ਜਾਣਦਾ ਨਹੀਂ ਬਾਈ ਯਾਰ।
ਲੋਕ ਉਹਨਾਂ ਨੂੰ ਭੁੱਲ ਜਾਂਦੇ ਆ। ਲੋਕ ਗੱਲ ਸੁਣ, ਕਲਾਕਾਰਾਂ ਨੂੰ ਉਹਨਾਂ ਦੀ ਬਰੋਬਰ ਮਦਦ ਕਰਨੀ ਚਾਹੀਦੀ ਆ।
ਹਾਂ।
ਜੇ ਗਾਣੇ ਦੇ ਵਿੱਚੋਂ ਲੱਖ ਕਮਾਇਆ ਤਾਂ ਪੰਜਾਹ ਹਜ਼ਾਰ ਰੁਪਿਆ ਗੀਤਕਾਰ ਨੂੰ ਦੇਣ, ਫੇਰ ਗੀਤਕਾਰ ਦੀ ਸਹੀ ਜਿਹੜਾ ਮਿਹਨਤਾਨਾ ਗੀਤਕਾਰ ਨੂੰ ਮਿਲਦਾ।
ਹਾਂ। ਹਾਂ, ਸਹੀ ਗੱਲ ਹੈ ਯਾਰ ਬਾਈ ਯਾਰ, ਗੀਤਕਾਰਾਂ ਨੂੰ ਤਾਂ ਕੋਈ ਮੂਹਰੇ ਲੈ ਕੇ ਨਹੀਂ ਆਉਂਦਾ ਬਾਈ ਯਾਰ।
ਗੀਤਕਾਰ ਦੀ ਜਿਹੜੀ ਹਾਲਾਤ ਆ, ਹਾਲਾਤ ਗੀਤਕਾਰ ਦੇ ਉਹਦੇ ਚੰਗੇ ਹੈ ਨਹੀਂ। ਨਹੀਂ ਨਹੀਂ ਗੀਤਕਾਰ ਦੀ ਪੇਸ਼ਕਾਰੀ ਕਰਦੇ ਨਹੀਂ ਕੋਈ।
ਹਾਂ।
ਅੱਜ ਕੱਲ ਤਾਂ ਗੀਤਕਾਰਾਂ ਦਾ ਨਾਂ ਵੀ ਘਟਣ ਲੱਗ ਪਿਆ ਗੀਤਾਂ ਚੋਂ।
ਹਾਂ ਬਈ, ਹੋਈ ਆ ਕਈ ਬੰਦਿਆਂ ਨਾਲ ਹੋਈ ਆ।
ਤੇ ਗਰੀਬ ਤੇ ਹਾਂ ਤੇ ਗਰੀਬ ਗੀਤਕਾਰਾਂ ਨੂੰ ਪੈਸੇ ਦੀ ਲੋੜ ਹੁੰਦੀ, ਉਹ ਕਹਿੰਦੇ ਯਾਰ ਕੀ ਕਰਾਂਗੇ ਨਾ ਦਾ, ਘਰੇ ਤਾਂ ਚਾਹ ਮਿੱਠਾ ਨਹੀਂ, ਅਗਲਾ ਦਸ ਹਜ਼ਾਰ ਲੈ ਕੇ ਵੀਹ ਹਜ਼ਾਰ ਲੈ ਕੇ ਘਰੇ ਵੜ ਜਾਂਦਾ, ਤੇ ਉਹ ਗਾਣਾ ਕਈ ਵਾਰੀ ਕਰੋੜਾਂ ਦਾ ਚੱਲ ਜਾਂਦਾ।
ਹਾਂ। ਹਾਂ। ਅੱਛਾ।
ਕੋ ਪੁੱਛਣਾ ਗੀਤਕਾਰੀ ਵਾਲਾ ਕੰਮ ਯਾਰ ਨਹੀਂ ਤੰਤ ਰਹਿ ਗਿਆ।
ਹੂੰ। ਹਾਂ।
ਜੇ ਆਪ ਗਾਉਂਦੇ ਆ ਆਪ ਗੀਤਕਾਰ, ਜੇ ਕੋਈ ਗਰੀਬ ਗੀਤਕਾਰ ਆਪ ਗਾਉਂਦਾ, ਉਹਦੇ ਕੋਲੇ ਉਹਨਾਂ ਸਾਜੋ ਸਮਾਨ ਜਾਂ ਉਹਨੇ ਪੈਸੇ ਨਹੀਂ ਹੁੰਦੇ ਯਾਰ, ਗੀਤ ਕੱਢਦੇ ਆ।
ਹਾਂ। ਹਾਂ।
ਫਿਰ ਗੀਤਕਾਰ ਵੱਡੀ ਕੱਢ ਕੇ ਵੱਡੀਆਂ ਕੰਪਨੀਆਂ ਨੂੰ ਦੇਣਾ ਪੈਂਦਾ, ਉਹ ਕੰਪਨੀਆਂ ਪੇਸ਼ ਕਰਦੀਆਂ, ਉਹ ਜਿਹਦੇ ਜਿਹੜਾ ਕੋਈ ਉਹਨਾਂ ਨੂੰ ਹਾਂ ਜਿਹੜਾ ਸੰਘਾਉਂਦਾ ਪੈਸਾ।
ਹੂੰ। ਹੂੰ।
ਆਪ ਗੀਤਕਾਰ ਤਾਂ ਨਹੀਂ ਕੋਈ ਕਰਦਾ ਯਾਰ।
ਹਾਂ, ਖਤਮ ਆ ਯਾਰ, ਸਹੀ ਹੈ ਯਾਰ ਗੱਲ ਤੇਰੀ ਬਾਈ।
ਖਤਮ ਆ ਕਹਾਣੀ ਯਾਰ, ਕੁੱਲ ਮਿਲਾ ਕੇ ਖਤਮ।